ਸੰਯੁਕਤ ਕਿਸਾਨ ਮੋਰਚੇ ਵੱਲੋਂ ਸੂਬੇ ਅੰਦਰ ਸਿਆਸੀ ਪਾਰਟੀਆਂ ਉੱਪਰ ਪ੍ਰਚਾਰ ਕਰਨ ਤੇ ਰੋਕ ਲਗਾਏ ਜਾਣ ਦਾ ਸੀਨੀਅਰ ਅਕਾਲੀ ਆਗੂ ਮਹੇਸ਼ਇੰਦਰ ਸਿੰਘ ਗਰੇਵਾਲ ਨੇ ਵਿਰੋਧ ਕੀਤਾ ਹੈ। ਉਹਨਾਂ ਕਿਹਾ ਕਿ ਸਿਆਸੀ ਪਾਰਟੀ ਕਿਸਾਨਾਂ ਦੀਆਂ ਗੱਲਾਂ ਕਰ ਰਹੀਆਂ ਹਨ ਅਤੇ ਕਿਸਾਨ ਜਥੇਬੰਦੀਆਂ ਨੂੰ ਦੇਸ਼ ਵਿੱਚ ਇੱਕੋ ਹੀ ਰਣਨੀਤੀ ਅਪਣਾਉਣੀ ਚਾਹੀਦੀ ਹੈ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਸੰਯੁਕਤ ਕਿਸਾਨ ਮੋਰਚੇ ਦੇ ਆਗੂ balbir singh rajewal ਨੇ ਕਿਹਾ, ਚੋਣਾਂ ਦੇ ਐਲਾਨ ਤੋਂ ਪਹਿਲਾਂ ਸਿਆਸੀ ਪਾਰਟੀਆਂ ਵੱਲੋਂ ਪ੍ਰਚਾਰ ਨਹੀਂ ਕੀਤਾ ਜਾਵੇਗਾ। ਗਰੇਵਾਲ ਨੇ ਵੀ ਕਿਹਾ ਕਿ ਰਾਜੇਵਾਲ ਸਿਆਸੀ ਪਾਰਟੀਆਂ ਨੂੰ ਪ੍ਰਚਾਰ ਕਰਨ ਤੋਂ ਰੋਕ ਰਹੇ ਸਨ, ਜਿਸ ਨਾਲ ਸਿਆਸੀ ਪਾਰਟੀਆਂ ਦੇ ਨਾਲ-ਨਾਲ ਆਮ ਲੋਕਾਂ ਅਤੇ ਕਿਸਾਨਾਂ ਨੂੰ ਵੀ ਨੁਕਸਾਨ ਪਹੁੰਚੇਗਾ, ਕਿਉਂਕਿ ਸਿਆਸੀ ਪਾਰਟੀ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਦੇ ਹਿੱਤ ਗੱਲਾਂ ਕਰਨਗੀਆਂ। ਜਦਕਿ ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ ਨੇ ਸਪਸ਼ਟ ਤੌਰ ਤੇ ਕਿਹਾ ਕਿ ਭਾਜਪਾ ਨੂੰ ਛੱਡ ਕੇ ਬਾਕੀ ਸਿਆਸੀ ਪਾਰਟੀਆਂ ਨੂੰ ਪ੍ਰਚਾਰ ਕਰਨਾ ਦੇਣਾ ਚਾਹੀਦਾ ਹੈ, ਜੋ ਕਿ ਸਹੀ ਹੈ। ਇਸੇ ਤਰ੍ਹਾਂ ਪੰਜਾਬ ਦੀ ਕਿਸਾਨ ਜਥੇਬੰਦੀ ਨੂੰ ਪੂਰੇ ਦੇਸ਼ ਦੇ ਮੁਤਾਬਕ ਹੀ ਰਣਨੀਤੀ ਅਪਣਾਉਣੀ ਚਾਹੀਦੀ ਹੈ। ਪੰਜਾਬ ਕਾਂਗਰਸ ਪ੍ਰਧਾਨ ਨਵਜੋਤ ਸਿੰਘ ਸਿੱਧੂ ਵੱਲੋਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਚਿੱਠੀ ਲਿਖੀ ਗਈ ਅਤੇ ਇਸ ਮਾਮਲੇ ਦੇ ਵਿੱਚ ਗਰੇਵਾਲ ਨੇ ਕਿਹਾ ਕਿ ਕੱਲ੍ਹ ਦੇ ਸ਼ੁਰੂ ਤੋਂ ਹੀ ਕਿਸਾਨਾਂ ਦੇ ਨਾਲ ਵਾਅਦਾ ਖਿਲਾਫੀ ਦਾ ਮੁੱਦਾ ਚੁੱਕਿਆ ਜਾ ਰਿਹਾ ਹੈ। ਉਹਨਾਂ ਨੇ ਇਸ ਨਾਲ ਕਾਂਗਰਸ ਪਾਰਟੀ ਨੂੰ ਨਿਸ਼ਾਨੇ ਤੇ ਲਿਆ ਅਤੇ Ludhiana ਅੰਦਰ ਬੀਤੇ ਦਿਨੀ ਭਾਜਪਾ ਦੇ ਯੂਥ ਕਾਂਗਰਸ ਵਰਕਰਾਂ ਵਿਚਾਲੇ ਹੋਏ ਟਕਰਾਅ ਦੇ ਮਾਮਲੇ 'ਚ ਉਹਨਾਂ ਕਿਹਾ ਕਿ ਕਾਂਗਰਸੀ ਗੁੰਡਾਗਰਦੀ ਕਰ ਰਹੇ ਸਨ, ਲੇਕਿਨ ਵਕਤ ਹਰ ਵੇਲੇ ਇੱਕੋ ਜਿਹਾ ਨਹੀਂ ਹੁੰਦਾ।
ਦੇਖੋ, ਮੈਂ ਇੱਕ ਗੱਲ ਬਹੁਤ ਬਿਨਾਂ ਝਿਜਕਦੇ ਕਹਿ ਸਕਦਾ ਹਾਂ ਕਿ ਇਹ ਪ੍ਰਭਾਵ ਜਾ ਰਿਹਾ ਹੈ। ਅਸਲੀਅਤ ਤਾਂ ਕਿਸਾਨ ਮੋਰਚੇ ਵਾਲੇ ਜਾਣਦੇ ਨੇ ਕਿ ਇਹ ਸਾਰੀ ਕਵਾਇਦ ਹੈ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੂੰ ਰੋਕਣ ਲਈ ਕੀਤੀ ਗਈ ਹੈ ਤੇ ਇਹ ਕੋਈ ਡੂੰਘੀ ਸਾਜ਼ਿਸ਼ ਦਾ ਨਤੀਜਾ ਹੈ। ਨਾਲੇ ਮੈਂ ਇੱਕ ਗੱਲ ਬੜੀ ਸਪਸ਼ਟ ਸਮਝਦਾ, ਜੇ ਅਧਿਆਪਕਾਂ ਨੂੰ ਆਪਣੇ ਹੱਕਾਂ ਲਈ ਸੰਘਰਸ਼ ਕਰਨ ਦਾ ਹੱਕ ਹੈ, ਡਾਕਟਰਾਂ ਨੂੰ ਆਪਣੇ ਸੰਘਰਸ਼ ਕਰਨ ਦਾ ਹੱਕ ਹੈ, ਪੰਜਾਬ ਰੋਡਵੇਜ਼ ਦੇ ਕਾਮਿਆਂ ਨੂੰ ਆਪਣੇ ਗੱਲ ਲਈ ਸੰਘਰਸ਼ ਕਰਨ ਦਾ ਹੱਕ ਹੈ, ਕਿਸਾਨੀ ਨੂੰ ਆਪਣੇ ਹਿੱਤਾਂ ਲਈ ਸੰਘਰਸ਼ ਕਰਨ ਦਾ ਹੱਕ ਹੈ, ਤੇ ਪੋਲੀਟੀਕਲ ਪਾਰਟੀ ਨੂੰ ਆਪਣੀ ਗੱਲ ਕਹਿਣ ਦਾ ਹੱਕ ਕਿਉਂ ਨਹੀਂ? ਇਹਦਾ ਜਵਾਬ ਤਾਂ ਕਿਸਾਨ ਸੰਘਰਸ਼ ਮੋਰਚੇ ਨੂੰ ਮੈਂ ਸਮਝਦਾ ਪੰਜਾਬ ਨੂੰ ਦੇਣਾ ਹੀ ਪਊਗਾ ਨਾ, ਲੋਕਾਂ ਨੂੰ ਦੱਸਣਾ ਹੀ ਪਊ ਨਾ। ਦੇਖੋ, ਕਿਤੇ ਅੱਜ ਖੁੰਡ ਚਰਚਾ 'ਚ ਇਹ ਵੀ ਗੱਲ ਚੱਲਣ ਲੱਗ ਪਈ ਕਿ ਇਹ ਤਾਂ 1975 ਵਾਲਾ ਮਾਹੌਲ ਬਣਦਾ ਪਿਆ, ਰਾਈਟ ਟੂ ਸਪੀਚ ਤੇ ਰਾਈਟ ਟੂ ਐਕਸਪ੍ਰੈਸ਼ਨ ਤੇ ਹੀ ਕੀ ਇਹ ਕਿਸੇ ਤਰ੍ਹਾਂ ਦੀਆਂ ਪਾਬੰਦੀਆਂ ਲੱਗ ਰਹੀਆਂ ਨੇ। ਮੈਂ ਇਸ ਗੱਲ ਤੇ ਜ਼ਰੂਰ ਕਹਿਣਾ ਕਿ ਸਰਦਾਰ ਜੋਗਿੰਦਰ ਸਿੰਘ ਉਗਰਾਹਾਂ ਇੱਕ ਬਹੁਤ ਸੁਲਝਿਆ ਹੋਇਆ ਵਿਅਕਤੀ ਹੈ ਤੇ ਜਿਹੜਾ ਉਹਨਾਂ ਦਾ ਕੱਲ੍ਹ ਬਿਆਨ ਆਇਆ ਨਾ, ਉਹਨੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਤਾ। ਉਹ ਕਹਿੰਦੇ ਜੇ ਤੁਸੀਂ ਭਾਰਤੀ ਜਨਤਾ ਪਾਰਟੀ ਦੇ ਸਾਰੇ ਵਿਰੋਧੀਆਂ ਤੇ ਵੀ ਪਾਬੰਦੀ ਲਾਓਗੇ, ਤੁਸੀਂ ਭਾਰਤੀ ਜਨਤਾ ਪਾਰਟੀ ਨੂੰ ਤਕੜਾ ਕਰੋਗੇ ਤੇ ਆਪਣੇ ਸਾਥੀਆਂ ਨੂੰ ਕਮਜ਼ੋਰ ਕਰੋਗੇ। ਇਹਦਾ ਸਿੱਧਾ ਤੇ ਸਿੱਧਾ ਫਾਇਦਾ ਭਾਰਤੀ ਜਨਤਾ ਪਾਰਟੀ ਨੂੰ ਮਿਲੂ, ਜਿਹੜਾ ਚੱਲ ਰਹੇ ਮੋਰਚੇ ਦੇ ਲਈ ਹਾਨੀਕਾਰਕ ਹੋਊਗਾ। ਹੁਣ ਫੈਸਲਾ ਤਾਂ ਉਹਨਾਂ ਨੇ ਕਰਨਾ, ਪਰ ਇੱਕ ਗੱਲ ਮੈਂ ਬਿਨਾਂ ਝਿਜਕਦੇ ਕਹਿ ਸਕਦਾ ਕਿ ਸਰਦਾਰ ਰਾਜੇਵਾਲ ਨੂੰ ਮੈਂ ਉੱਥੇ ਵੀ ਕਹੀ ਸੀ ਕਿ ਇਹ ਤੁਸੀਂ ਦੇਖੋ, ਅਸੀਂ ਪਬਲਿਕਲੀ ਲਿਸਟ ਜਾਰੀ ਕੀਤੀ ਹੈ ਕਿ ਰੌਲਾ ਪਾਉਣ ਵਾਲੇ ਆਮ ਆਦਮੀ ਪਾਰਟੀ ਦੇ ਕਾਂਗਰਸੀ ਨੇ।
ਤੁਸੀਂ ਉਹ ਤਸੱਲੀ ਕਰ ਲਓ ਕਿ ਸਾਡੀ ਲਿਸਟ ਸਹੀ ਹੈ ਕਿ ਜੋ ਕਹਿ ਰਹੇ ਆ। ਉਹਨਾਂ 'ਚ ਕਿਸਾਨ ਸੰਘਰਸ਼ ਵਾਲੇ ਕੋਈ ਨਹੀਂ ਸੀ। ਇਹ ਤਾਂ ਫਿਰ ਟਰੈਪ ਲੈ ਕਰ ਲਿਆ ਨਾ ਜੀ, ਕਹਿ ਕੇ ਕਿ ਕਿਸਾਨੀ ਇਤਰਾਜ਼ ਕਰਦੀ ਹੈ। ਕਿਸਾਨੀ ਇਤਰਾਜ਼ ਕਿਉਂ ਕਰੂ ਜੀ? ਜਿਹੜਾ 10,000 ਦੇ ਇਕੱਠ ਵਿੱਚ 8,000 ਬੰਦਾ ਉਹ ਕਿਸਾਨ ਬੈਠਾ ਹੈ। ਹਰ ਥਾਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਗੱਲ ਪੰਜਾਬ ਦੀ ਵਿੱਚ 5 ਤੋਂ ਲੈ ਕੇ 10,000 ਤੱਕ ਦੀ ਸੰਗਤ ਸੀ ਤੇ ਉਹ ਕਿਸਾਨ ਨਹੀਂ ਸੀ। ਅਸੀਂ ਕਿਸਾਨਾਂ ਦੇ ਵਿੱਚ ਹੀ ਕਿਉਂ ਕੰਧ ਕੱਢੀ ਜਾਂਦੇ ਹਾਂ? ਕਿਸਾਨ ਦੀ ਏਕਤਾ ਰੱਖੀਏ, ਕਿਸਾਨ ਮਜ਼ਦੂਰ ਦੀ ਏਕਤਾ ਰੱਖੀਏ। ਤਾਂ ਮੈਂ ਸਮਝਦਾ ਹੁਣ ਦੇਖ ਲਓ ਜੋ ਚੱਲ ਰਿਹਾ, ਕਾਂਗਰਸ ਦਾ ਕੋਈ ਹੈ ਅਸਰ? ਸਰਕਾਰ ਦੇ ਪ੍ਰਚਾਰ ਦੇ ਨਾਮ ਹੇਠ ਕਾਂਗਰਸ ਦੇ ਪ੍ਰਚਾਰ ਹੋ ਰਿਹਾ, ਉਹਨਾਂ ਦੀਆਂ ਪਾਲਸੀਆਂ ਹੋ ਰਹੀਆਂ। ਜਿੱਥੇ ਅਸੀਂ ਬੋਲਣਾ, ਅਸੀਂ ਜਿਹੜੀਆਂ ਇਹਨਾਂ ਦੀਆਂ ਕਮਜ਼ੋਰੀਆਂ ਉਹਨਾਂ ਨੂੰ ਘੇਰਨਾ, ਉਹ ਕਮਜ਼ੋਰੀਆਂ ਘੇਰਨ ਤੋਂ ਰੋਕਿਆ ਗਿਆ। ਇਹ ਤਾਂ ਹੁਣ ਇਹਨਾਂ ਨੂੰ ਮੋਰਚੇ ਵਾਲਿਆਂ ਨੂੰ ਦੱਸਣਾ ਪਊਗਾ ਕਿ ਉਹ ਚਾਹੁੰਦੇ ਨਹੀਂਗੇ ਕਿ 90,000 ਕਰੋੜ ਦਾ ਕਿਸਾਨ ਦੇ ਕਰਜ਼ੇ ਦੀ ਗੱਲ ਹੋਵੇ, ਕਿ ਉਹ ਚਾਹੁੰਦੇ ਨਹੀਂ ਜਿਹੜੇ ਕਿਸਾਨ ਮਰ ਗਏ ਉਹਨਾਂ ਨੂੰ 10-10 ਲੱਖ ਰੁਪਇਆ ਤੇ ਇੱਕ ਨੌਕਰੀ ਦਿੱਤੀ ਜਾਵੇ, ਕਿ ਉਹ ਚਾਹੁੰਦੇ ਨਹੀਂਗੇ ਕਿ ਕਿਸਾਨੀ ਦੇ ਹਿੱਤਾਂ ਦੀ ਗੱਲ, ਬੇਰੁਜ਼ਗਾਰ ਅਧਿਆਪਕ ਦੀ ਗੱਲ, ਉਹ ਕਾਮਿਆਂ ਦੀ ਗੱਲ, ਮਜ਼ਦੂਰ ਦੀ ਗੱਲ, ਵਪਾਰੀ ਦੀ ਗੱਲ, ਦੁਕਾਨਦਾਰ ਦੀ ਗੱਲ, ਨੌਜਵਾਨ ਦੀ ਗੱਲ ਕੀਤੀ ਜਾਵੇ। ਇਹ ਤਾਂ ਇਸ ਗੱਲ 'ਚ ਇੱਕ ਤਰ੍ਹਾਂ ਦੀ ਕੋਈ ਨਾ ਕੋਈ ਗੱਲ ਤਾਂ ਦੱਸਣੀ ਪਊ ਨਾ ਉਹਨਾਂ ਨੂੰ। ਜਦ ਲੋਕਾਂ ਦੇ ਮਨਾਂ 'ਚ ਜਿਹੜੇ ਸ਼ੰਕੇ ਹੋਣਗੇ ਉਹ ਨਿਵਰਤ ਕਰਨੇ ਪੈਣਗੇ ਨਾ। ਜਿਹੜੇ ਮੈਨੂੰ ਤਾਂ ਇੱਕ ਗੱਲ ਹੈ ਬਤਾ, ਇਹ ਮੈਂ ਜ਼ਾਤੀ ਤੌਰ ਤੇ ਕਹਿ ਰਿਹਾ ਨਾ, ਪਾਰਟੀ ਦੇ ਤੌਰ ਤੇ, ਇੱਕ ਵਕੀਲ ਦੇ ਨਾਤੇ ਤੇ ਮੈਨੂੰ ਤਾਂ ਇਸ ਗੱਲ ਬਾਰੇ ਲੌਜਿਕ ਹੀ ਨਹੀਂ ਸਮਝ ਆਇਆ ਕਿ ਕਿਉਂ ਪਾਬੰਦੀ। ਕੋਈ ਗੱਲ ਦੀ ਵਜ੍ਹਾ ਤਾਂ ਹੁੰਦੀ ਹੈ ਨਾ। ਇਹਦਾ ਮਤਲਬ ਤਾਂ ਜੇ ਤੁਸੀਂ ਕਹਿੰਦੇ ਹੋ ਕਿ ਰੌਲਾ ਪੈਂਦਾ, ਕੱਲ੍ਹ ਨੂੰ ਇਲੈਕਸ਼ਨ 'ਚ ਰੌਲਾ ਪਾ ਕੇ ਕਹੋਗੇ ਕਿ ਵੋਟਾਂ ਨਾ ਪਾਉਣ ਜਾਓ, ਫਿਰ ਸਿਸਟਮ ਖਤਮ ਹੋ ਗਿਆ ਨਾ। ਇਹ ਦੂਸਰਾ ਇਹਦਾ ਹੱਲ ਹੋ ਗਿਆ ਕਿ ਜੇ ਕੱਲ੍ਹ ਨੂੰ ਕਿਸੇ ਦਾ ਪੇਟ ਖਰਾਬ ਹੋ ਜਾਏ ਤਾਂ ਉਹਨੂੰ ਕਹੋ ਵੀ ਤੂੰ ਰੋਟੀ ਖਾਣੀ ਬੰਦ ਕਰ ਦੇ, ਭੁੱਖਾ ਮਰ ਜਾ, ਪਰ ਪੇਟ ਨਹੀਂ ਖਰਾਬ ਰੱਖਣਾ। ਇਹ ਤਾਂ ਗੱਲ ਬੜੀ ਗੈਰ ਵਾਜਬ ਜੀ ਲੱਗਦੀ ਹੈ ਸੱਚੀ ਗੱਲ। ਜਿਹੜੇ ਪਰਚੇ ਨੇ, ਪਰਚੇ ਕਿਸਾਨਾਂ ਤੇ ਜਿਹੜੇ ਕੀਤੇ ਝੂਠੇ ਕੀਤੇ। ਮੈਂ ਤੁਹਾਨੂੰ ਮਾਛੀਵਾੜੇ ਦੀ ਗੱਲ ਦੱਸਦਾ, ਕਿਸਾਨ ਲੀਡਰਾਂ ਨੇ ਆਪ, ਰਾਜੇਵਾਲ ਸਾਹਿਬ ਦੇ ਬੰਦਿਆਂ ਨੇ, ਕਾਦੀਆਂ ਦੇ ਬੰਦਿਆਂ ਨੇ, ਲੱਖੋਵਾਲ ਦੇ ਬੰਦਿਆਂ ਨੇ 22 ਬੰਦੇ ਹਥਿਆਰਾਂ ਸਮੇਤ ਪੁਲਿਸ ਦੇ ਐਸਪੀ ਮਨਪ੍ਰੀਤ ਸਿੰਘ ਖੰਨੇ ਵਾਲੇ ਨੂੰ ਫੜਾਏ, ਉਹ ਛੱਡ ਤੇ ਕਿਸਾਨਾਂ ਦੇ ਪਰਚਾ ਕਰਤਾ। ਪਹਿਲਾਂ ਤਾਂ ਇਹ ਨਵਜੋਤ ਸਿੰਘ ਸਿੱਧੂ ਇਹ ਪੁੱਛੇ ਕਿ ਜਿਹੜੇ ਬੰਦੇ ਕਿਸਾਨ ਆਗੂਆਂ ਨੇ ਪੁਲਿਸ ਨੂੰ ਫੜਾਏ ਸੀ ਉਹ ਛੱਡੇ ਕਿਉਂ, ਉਹਨਾਂ ਦੇ ਪਰਚਾ ਕਿਉਂ ਨਹੀਂ? ਇਹ ਤਾਂ ਮਿਲੀ ਭੁਗਤ ਆ ਕਾਂਗਰਸ ਤੇ, ਸਮਝ ਲਓ ਤੁਸੀਂ ਗੱਲ ਸਿੱਧੀ। ਦੇਖੋ, ਬੀਜੇਪੀ ਨੂੰ ਇਹ ਸਾਰੀਆਂ ਗੱਲਾਂ ਤੋਂ ਜੋ ਕਰ ਹੋ ਰਹੀਆਂ ਨੇ ਤੇ ਕੀਤੀਆਂ ਜਾ ਰਹੀਆਂ ਨੇ ਤੇ ਬਲ ਮਿਲਦਾ। ਦੇਖੋ, ਜੇ ਅਸੀਂ ਬੀਜੇਪੀ ਇਕੱਲੀ ਨੂੰ ਘੇਰਾਂਗੇ, ਬੀਜੇਪੀ ਨੂੰ ਜਵਾਬ ਦੇਣਾ ਔਖਾ ਹੋ ਜਾਊ। ਜਦ ਅਸੀਂ ਸਾਰਿਆਂ ਨੂੰ ਰੋਕਾਂਗੇ, ਬੀਜੇਪੀ ਵਾਲੇ ਤਾਂ ਹੁਣ ਸਵਾਲ ਕਰਦੇ ਆ ਸਾਨੂੰ, ਕਹਿੰਦੇ ਲੈ ਲਿਆ ਸਵਾਦ, ਜਿਹੜੀ ਸਾਡੇ ਨਾਲ ਕਰਦੇ ਉਹੀ ਤੁਹਾਡੇ ਨਾਲ ਕੀਤੀ ਗੱਲ। ਹੁਣ ਇਹ ਤਾਂ ਹੁਣ ਕਿਸਾਨ ਮੋਰਚਾ ਦੱਸੂ ਨਾ ਜੀ ਕਿ ਮੈਂਹ ਵੀ ਕਾਲੀ ਭੇਡ ਵੀ ਕਾਲੀ, ਇੱਕੋ ਰੱਸੇ ਲੰਘਾਏ ਕਿਉਂ ਜਾ ਰਹੇ ਆ ਸਾਰੇ?
ਇਹਨਾਂ ਨੂੰ ਦੱਸਣਾ ਪਊ ਨਾ ਜੀ। ਮੈਨੇ ਦੇਖੋ ਜੀ, ਮੈਨੇ ਬੜੇ ਸਪਸ਼ਟ ਹੈ, ਜਿਹੜਾ ਰਾਸ਼ਟਰੀ ਸੰਯੁਕਤ ਕਿਸਾਨ ਮੋਰਚਾ ਜਿਹਨੂੰ ਟਿਕੈਤ ਸਾਹਿਬ ਪ੍ਰਧਾਨ ਨੇ, ਉਹ ਯੂਪੀ ਵਿੱਚ ਪੋਲੀਟੀਕਲ ਲੀਡਰਾਂ ਨੂੰ ਸਟੇਜ ਤੇ ਵੀ ਬੁਲਾਉਂਦੇ ਨੇ।
ਆਪਸ ਦੇ ਵਿੱਚ ਕੀ ਹੈ?
ਉਹਨਾਂ ਨੇ ਪੋਲੀਟੀਕਲ ਪਾਰਟੀਆਂ ਤੇ ਪਾਬੰਦੀ ਵੀ ਕੋਈ ਨਹੀਂ ਲਾਈ, ਉਹਨਾਂ ਨੇ ਉੱਥੇ ਟੋਲ ਪਲਾਜ਼ੇ ਵੀ ਬੰਦ ਨਹੀਂ ਕੀਤੇ। ਇਹ ਤਾਂ ਹੁਣ ਪੰਜਾਬ ਵਾਲੇ 32 ਜਥੇਬੰਦੀਆਂ ਨੂੰ ਦੱਸਣਾ ਪਊਗਾ ਕਿ ਇਹਨਾਂ ਦਾ ਵੱਖਰਾ ਡੰਡਮਾਪ ਕੀ ਹੈ, ਇਹ ਹਿੰਦੁਸਤਾਨ ਦੇ ਕਿਸਾਨ ਨਾਲੋਂ ਵੱਖ ਫੈਸਲੇ ਕਿਉਂ ਲੈਂਦੇ ਆ। ਜੇ ਕਿਸਾਨ ਏਕਤਾ ਰੱਖਣੀ ਹੈ ਤਾਂ ਸਾਰੇ ਫੈਸਲੇ ਇੱਕੋ ਜਿਹੇ ਹੋਣ, ਜਿਹੜੇ ਮਰਜ਼ੀ ਹੋਣ। ਦੇਖੋ, ਸਾਡਾ ਵਿਰੋਧ, ਬੀਜੇਪੀ ਦਾ ਵਿਰੋਧ ਤਾਂ ਕਰਨ ਵਾਲੇ ਸਾਰੇ ਜਾਣ, ਅਕਾਲੀ ਦਲ ਤੋਂ ਤਾਂ ਡਰਦੇ ਆ ਇਹ ਪਾਰਟੀਆਂ, ਕਾਂਗਰਸ ਤੇ ਆਪ ਇਹਨਾਂ ਦੇ ਪੱਲੇ ਕੱਖ ਨਹੀਂ। ਪਾਰਟੀਆਂ ਦੇ ਤੁਸੀਂ ਦੇਖਿਆ ਸੀ 11 ਰੈਲੀਆਂ ਗੱਲ ਪੰਜਾਬ ਦੀ 'ਚ ਕੀਤੀਆਂ, ਹਜ਼ਾਰਾਂ ਦਾ ਇਕੱਠ ਸੀ, ਲੱਖਾਂ ਲੋਕ ਸੜਕਾਂ ਤੇ ਆਏ ਜਦ ਰੋਡ ਸ਼ੋਅ ਹੋਇਆ। ਫਿਰ ਕੁਦਰਤੀ ਗੱਲ ਹੈ, ਪਰੇਸ਼ਾਨ ਉਹਨਾਂ ਨੇ ਹੋਣਾ ਜਿਨ੍ਹਾਂ ਨੂੰ ਸ਼ਕਤੀ ਮਿਲਣ ਦਾ ਡਰ ਹੋਣਾ। ਚਲੋ ਨਹੀਂ ਨਹੀਂ ਜੀ ਕਰਦਾ ਹੋਣਾ ਪੋਲਿਟਿਕਸ ਕਰਨ ਦਾ, ਆਪਾਂ ਨੂੰ ਕੀ ਕਰ ਸਕਦੇ ਉਹਨਾਂ 'ਚ, ਜੇ ਕੋਈ ਅਸਤੀਫਾ ਦੇ ਦੇ।
ਸਰ, ਇੱਕ ਆਮ ਆਦਮੀ ਪਾਰਟੀ ਨੇ ਫਿਰ ਉਹ ਆਪਣਾ ਪੋਰਟਲ ਜਾਰੀ ਕੀਤਾ, ਜਦੋਂ ਉਹ ਕਹਿੰਦੇ ਸਾਡੇ ਕੋਲ ਫੰਡ ਨਹੀਂਗਾ, ਉਹ ਅਪੀਲ ਕਰ ਰਹੇ ਨੇ ਲੋਕਾਂ ਨੂੰ ਫੰਡ, ਪਿਛਲੀ ਵਾਰ ਵੀ ਕੀਤਾ ਸੀ।
ਮੈਂ ਕਹਿੰਦਾ ਫੰਡ ਲੈਣ, ਅਪੀਲ ਕਰਨ, ਪਰ ਜਿਹੜਾ ਉਹਨਾਂ ਨੇ 2018 ਵਿੱਚ ਆਪਣਾ ਪੋਰਟਲ ਬਣਾਇਆ ਸੀ ਜਿਹਦੇ 'ਚ ਡੋਨੇਸ਼ਨਾਂ ਆਉਂਦੀਆਂ ਸੀ, ਉਹਦਾ ਵਿਸਥਾਰ ਦਿੰਦੇ ਸੀਗੇ। 2018 ਤੋਂ ਆਈਆਂ ਡੋਨੇਸ਼ਨਾਂ ਹੁਣ ਤੱਕ ਪਬਲਿਕ ਕਰਨ, ਐ ਨਹੀਂ ਹੋਣਾ ਗੱਲ।
ਨਹੀਂ ਜਿਹੜੇ
ਚੋਰ ਮੋਰੀ ਨਾਲ ਨਹੀਂ ਪੈਸੇ ਮਿਲਣੇ, ਨਗਦ ਵੱਧ ਫੜੀ ਜਾਂਦੇ ਆ ਪੋਰਟਲ ਦੇ 5-5 10-10 ਰੁਪਏ ਲੈ ਕੇ ਇਹ ਦਿਖਾਉਣਾ ਚਾਹੁੰਦੇ ਆ ਕਿ ਅਸੀਂ ਬੜੀ ਗਰੀਬਾਂ ਦੀ ਪਾਰਟੀ ਆ।
ਕਹਿੰਦੇ ਸਾਡੇ ਕੋਲ ਕਹਿੰਦੇ ਫੰਡ ਹੈ ਨਹੀਂਗਾ ਇਲੈਕਸ਼ਨ ਲੜਨ ਨੂੰ।
ਫਿਰ ਨਾ ਲੜਨ ਜੇ ਇਲੈਕਸ਼ਨ ਦਾ ਫੰਡ ਹੈ ਨਹੀਂ। ਇੱਕ ਪਾਸੇ ਤਾਂ ਕਹਿੰਦੇ ਅਸੀਂ ਪਪੂਲਰ ਬੜੇ ਆ, ਦੂਸਰੇ ਕਹਿੰਦੇ ਆ ਕਿ ਸਾਡੇ ਕੋਲ ਫੰਡ ਹੈ ਨਹੀਂ। ਮਾੜੀ ਗੱਲ ਆ। ਦੇਖੋ, ਮੈਂ ਇੱਕ ਗੱਲ ਸਮਝਦਾ ਕਿ ਮੈਂ ਇੱਕ ਗੱਲ ਬੜੀ ਸਪਸ਼ਟ ਆ ਕਿ ਜਿਹੜੇ ਕਾਂਗਰਸੀ ਆ ਇਹ ਬਹੁਤ ਘਟੀਆ ਹਰਕਤ ਕਰ ਰਹੇ ਨੇ। ਨਾਲੇ ਇਹਨਾਂ ਨੂੰ ਮੈਂ ਵੀਰਾਂ ਨੂੰ ਆਪਣੇ ਨੂੰ ਦੱਸਦਾ ਕਿ ਹਮੇਸ਼ਾ ਧੁੱਪ ਨਹੀਂ ਰਹਿੰਦੀ, ਹਮੇਸ਼ਾ ਛਾਂ ਨਹੀਂ ਰਹਿੰਦੀ। ਕੱਲ੍ਹ ਨੂੰ ਜੇ ਤੁਹਾਨੂੰ ਭੁਗਤਣੀਆਂ ਪੈਣੀਆਂ, ਦਿਖਣੇ ਨਹੀਂ ਤੁਸੀਂ, ਲੱਭਣੇ ਨਹੀਂ ਗੇ। ਕਦੇ ਵੀ ਕੋਈ ਰਾਜਨੀਤੀ ਜਿਹੜੀ ਹੈ ਉਹ ਰਾਜਨੀਤੀ ਵਾਇਲੈਂਸ ਨਾਲ, ਘਟੀਆ ਹਰਕਤਾਂ ਨਾਲ ਨਹੀਂ ਚੱਲਦੀ, ਹਮੇਸ਼ਾ ਵਿਚਾਰਾਂ ਦਾ ਤਕਰਾਰ ਹੁੰਦਾ।
Ludhiana ਤੋਂ ਰਕੇਸ਼ ਦੀ report, SMZ news.
For latest updates, like and follow our Facebook page SMZ News and don't forget to subscribe our YouTube channel and press the bell icon.